ਪ੍ਰਵਾਸੀਆਂ ਦੀਆਂ ਮਨਮਰਜ਼ੀਆਂ ਦਿਨੋਂ ਦਿਨ ਵੱਧਦੀਆਂ ਨਜ਼ਰ ਆ ਰਹੀਆਂ ਨੇ। ਸ਼ਰਾਬ ਪੀ ਕੇ ਕਈ ਵਾਰ ਅਜਿਹਾ ਹੰਗਾਮਾ ਕਰਦੇ ਨੇ ਕਿ ਨਾਲ ਖੜ੍ਹੇ ਬੰਦੇ ਵੀ ਇਹ ਸੋਚਦੇ ਨੇ ਕਿ ਇਹ ਪੰਜਾਬੀ ਹੈ ਜਾਂ ਪ੍ਰਵਾਸੀ। ਔਰ ਦੂਜੇ ਪਾਸੇ ਸ਼ਰੇਆਮ ਪਿੰਡਾਂ ਦੇ ਵਿੱਚ ਬੀੜੀਆਂ, ਸਿਰਗਟਾਂ, ਤੰਬਾਕੂ, ਪਤਾ ਨਹੀਂ ਕੀ ਕੀ ਖਾ ਕੇ ਥੁੱਕਦੇ ਰਹਿੰਦੇ ਨੇ, ਜਿਸ ਦੇ ਨਾਲ ਪੰਜਾਬੀ ਇਹਨਾਂ ਦਿਨਾਂ ਦੇ ਵਿੱਚ ਪ੍ਰਵਾਸੀਆਂ ਤੋਂ ਕਾਫੀ ਨਾਰਾਜ਼ ਜਿਹੜੇ ਉਹ ਨਜ਼ਰ ਆ ਰਹੇ ਨੇ। ਔਰ ਤੁਸੀਂ ਦੇਖਿਆ ਕਿ ਕਈ ਪਿੰਡ ਵਾਸੀਆਂ ਨੇ ਤਾਂ ਇਹਨਾਂ ਦੇ ਖਿਲਾਫ ਮਤੇ ਵੀ ਪਾਸ ਕੀਤੇ ਨੇ ਕਿ ਇਹਨਾਂ ਦਾ ਪਿੰਡ ਦੇ ਵਿੱਚ ਰਹਿਣਾ ਬਹੁਤ ਮੁਸ਼ਕਲ ਹੈ ਔਰ ਇਸ ਪਿੰਡ ਦੇ ਵਿੱਚ ਜਿੰਨੇ ਵੀ ਪ੍ਰਵਾਸੀ ਨੇ ਉਹ ਬਕਾਇਦਾ ਤੌਰ ਤੇ ਪਿੰਡ ਛੱਡ ਕੇ ਚਲੇ ਜਾਣ। ਕੰਮ ਦੀ ਤਲਾਸ਼ ਵਿੱਚ ਆਉਂਦੇ ਨੇ, ਪੰਜਾਬ ਦੇ ਵਿੱਚ ਆਉਂਦੇ ਨੇ, ਠੀਕ ਹੈ, ਤੁਹਾਨੂੰ ਕੰਮ ਮਿਲਦਾ ਇੱਥੇ ਪੰਜਾਬ ਦੇ ਵਿੱਚ, ਤੁਸੀਂ ਜਿੱਥੋਂ ਕੰਮ ਮਿਲਦਾ, ਜਿਸ ਦਾ ਤੁਸੀਂ ਖਾ ਰਹੇ ਹੋ, ਕਮ ਸੇ ਕਮ ਉਸ ਦੇ ਪ੍ਰਤੀ ਵਫਾਦਾਰ ਤਾਂ ਰਹੋ। ਔਰ ਬਹੁਤ ਸਾਰੀਆਂ ਖਬਰਾਂ ਅਖਬਾਰਾਂ ਦੀ ਸੁਰਖੀ ਬਣਦੀਆਂ ਨੇ, ਸੋਸ਼ਲ ਮੀਡੀਆ ਦੇ ਵਿੱਚ ਆਉਂਦੀਆਂ ਨੇ। ਅੱਜ ਮੈਂ ਇੱਕ ਸਵੇਰੇ ਪੰਜਾਬੀ ਟ੍ਰਿਬਿਊਨ ਦਾ ਇੱਕ ਪੇਜ ਦੇਖ ਰਿਹਾ ਸੀ, ਜਿਸ ਦੇ ਵਿੱਚ ਬਕਾਇਦਾ ਤੌਰ ਤੇ ਪ੍ਰਵਾਸੀਆਂ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਪਿੰਡ ਛੱਡਣ ਦੇ ਹੁਕਮ। ਫਤਿਹਗੜ੍ਹ ਸਾਹਿਬ ਦੇ ਨੇੜੇ ਪਿੰਡ ਹੈ ਜੀ ਲਖਨਪੁਰ, ਗਰਚਾ ਪੱਤੀ ਦੀ ਪੰਚਾਇਤ ਨੇ ਪਾਸ ਕੀਤਾ ਹੈ ਮਤਾ। ਇਹ ਮੈਂ ਦੱਸਣਾ ਚਾਹੁੰਦਾ ਕਿ ਇਹ ਪੰਜਾਬੀ ਟ੍ਰਿਬਿਊਨ ਦੀ ਜਿਹੜੀ ਹੈ ਅਖਬਾਰ ਹੈ ਜਿਹੜੀ, ਉਸ ਦੇ ਉੱਪਰ ਦੀ ਮੇਨ ਹੈਡਲਾਈਨ ਮੈਂ ਪੜ੍ਹ ਰਿਹਾ ਕਿ ਗਰਚਾ ਪੱਤੀ ਦੀ ਪੰਚਾਇਤ ਨੇ ਮਤਾ ਪਾਸ ਕੀਤਾ। ਮਾਮਲੇ ਦੇ ਬਾਰੇ ਜਦੋਂ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪੁਲਿਸ ਨੂੰ ਕੋਈ ਜਾਣਕਾਰੀ ਨਹੀਂ ਹੈ। ਸ਼ਿਕਾਇਤ ਮਿਲਣ ਤੇ ਕਹਿੰਦੇ ਕਿ ਅਸੀਂ ਭਰੋਸਾ ਦਿੱਤਾ ਹੈ ਕਿ ਸ਼ਿਕਾਇਤ ਮਿਲੀ ਤਾਂ ਅਸੀਂ ਜ਼ਰੂਰ ਕਾਰਵਾਈ ਕਰਾਂਗੇ। ਮਤਲਬ ਪਿੰਡ ਦੀ ਪੰਚਾਇਤ ਨੇ ਇਸ ਖਬਰ ਦੇ ਮੁਤਾਬਕ ਪ੍ਰਵਾਸੀਆਂ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਪਿੰਡ ਛੱਡਣ ਦੇ ਹੁਕਮ ਦੇ ਦਿੱਤੇ ਹੈ। ਔਰ ਇਸ ਮਾਮਲੇ ਦੇ ਬਾਰੇ ਜਦੋਂ ਮਤਲਬ ਪੁਲਿਸ ਦੇ ਨਾਲ ਗੱਲਬਾਤ ਕੀਤੀ ਕਿ ਉਹਨਾਂ ਨੇ ਕਿਹਾ ਕਿ ਅਜੇ ਕੋਈ ਸਾਨੂੰ ਜਾਣਕਾਰੀ ਨਹੀਂ ਹੈ, ਸ਼ਿਕਾਇਤ ਜਦੋਂ ਮਿਲੇਗੀ ਤਾਂ ਅਸੀਂ ਭਰੋਸਾ ਦਿੱਤਾ ਹੈ ਕਿ ਉਸ ਤੇ ਕਾਰਵਾਈ ਅਸੀਂ ਕਰਾਂਗੇ। ਦੋਸਤੋ, ਇਦਾਂ ਹੀ ਹੈ ਕਿ ਮਤਲਬ ਅਖਬਾਰ ਦੇ ਵਿੱਚ ਜਿਹੜੀ ਸੁਰਖੀ ਬਣੀ ਹੈ ਔਰ ਉਹਦੇ ਵਿੱਚ ਕੁਛ ਨਾ ਕੁਛ ਤਾਂ ਹੋਏਗਾ ਹੀ। ਹੁਣ ਜਦੋਂ ਪੂਰੀ ਆਪਾਂ ਖਬਰ ਪੜ੍ਹਦੇ ਹਾਂ ਤਾਂ ਉਹੀ ਜਿਹੜੀਆਂ ਗੱਲਾਂ ਮੈਂ ਦੱਸੀਆਂ ਬਈ ਇਹ ਲੋਕ ਕਈ ਪ੍ਰਵਾਸੀ ਜਿਹੜੇ ਨੇ ਪਿੰਡਾਂ ਦੇ ਵਿੱਚ ਸਿਰਗਟਾਂ ਬੀੜੀਆਂ ਪੀਂਦੇ ਫਿਰਦੇ ਨੇ, ਉਹ ਨਸ਼ਿਆਂ ਦੇ ਵੀ ਆਦੀ ਨੇ, ਜਿਸ ਕਾਰਨ ਚੋਰੀਆਂ, ਡਕੈਤੀਆਂ ਤੇ ਨਸ਼ਿਆਂ ਦੇ ਨਾਲ ਸੰਬੰਧਿਤ ਅਪਰਾਧ ਜਿਹੜੇ ਹੈ ਉਹ ਹੁੰਦੇ ਨੇ। ਔਰ ਵੱਡੀ ਗੱਲ ਹੈ ਕਿ ਉਹਨਾਂ ਨੇ, ਪਿੰਡ ਵਾਸੀਆਂ ਨੇ ਇਹਨਾਂ ਨੂੰ ਸੁਧਾਰਨ ਲਈ ਅਪੀਲ ਵੀ ਕੀਤੀ ਹੈ, ਉਸ ਦੇ ਬਾਵਜੂਦ ਵੀ ਇਹ ਸੁਧਰਦੇ ਨਜ਼ਰ ਨਹੀਂ ਆ ਰਹੇ। ਹੁਣ ਤੁਸੀਂ ਦੱਸੋ ਕਿ ਹਰ ਇਨਸਾਨ ਦੀ ਇੱਕ ਮਤਲਬ ਉਹ ਲੈਵਲ ਹੁੰਦਾ ਹੈ ਔਰ ਉਸ ਲੈਵਲ ਦੇ ਵਿੱਚ ਜਦੋਂ ਪਿੰਡ ਦੇ ਪੰਚਾਇਤ ਨੇ ਮਤਲਬ ਉਹ ਲੈਵਲ ਲੰਘ ਗਿਆ ਤਾਂ ਪਿੰਡ ਦੀ ਪੰਚਾਇਤ ਨੇ ਜਿਹੜਾ ਉਹ ਮਤਲਬ ਇੱਕ ਮਤਾ ਪਕਾਇਆ ਹੈ, ਮਤਾ ਬਣਾਇਆ ਔਰ ਉਸ ਮਤੇ ਦੇ ਤਹਿਤ ਪਿੰਡ ਦੀ ਪੰਚਾਇਤ ਨੇ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਪ੍ਰਵਾਸੀਆਂ ਦੇ ਖਿਲਾਫ ਮਤਾ ਪਾਸ ਕੀਤਾ ਹੈ। ਸਥਾਨਕ ਪੁਲਿਸ ਨੇ ਕਿਹਾ ਕਿ ਉਹਨਾਂ ਨੂੰ ਇਸ ਮਾਮਲੇ ਦੀ ਕੋਈ ਜਾਣਕਾਰੀ ਨਹੀਂ ਹੈ। ਔਰ ਜੇ ਆਪਾਂ ਦੂਜੇ ਪਾਸੇ ਗੱਲ ਕਰੀਏ ਤਾਂ ਪਿੰਡ ਦੇ ਸਰਪੰਚ ਸਾਹਿਬ ਹੀ ਹੈ ਬਰਜਿੰਦਰ ਸਿੰਘ ਬਿੰਦਾ, ਉਹਨਾਂ ਨੇ ਕਿਹਾ ਕਿ ਪ੍ਰਵਾਸੀ ਖੇਤਾਂ ਦੇ ਵਿੱਚ ਕੰਮ ਕਰਨ ਲਈ ਪੰਜਾਬ ਵਿੱਚ ਆਏ ਸਨ, ਪਰ ਉਹਨਾਂ ਦਰਿਆ ਦੇ ਕੰਢੇ ਆਪਣੀਆਂ ਝੁੱਗੀਆਂ ਪੱਕੇ ਤੌਰ ਤੇ ਬਣਾ ਲਈਆਂ, ਪੱਕੇ ਤੌਰ ਤੇ। ਹੁਣ ਤੁਸੀਂ ਦੱਸੋ ਕਿ ਮਤਲਬ ਕਿਸ ਤਰ੍ਹਾਂ ਹੋ ਸਕਦਾ? ਉਹਨਾਂ ਦਾ ਪਹਿਚਾਣ ਪੱਤਰ ਕੀ ਹੈ? ਉਹਨਾਂ ਦਾ ਆਧਾਰ ਕਾਰਡ ਕੀ ਹੈ? ਇੱਕ ਗੱਲ ਮੈਂ ਪੜ੍ਹ ਰਿਹਾ ਸੀ, ਬਹੁਤ ਸੋਹਣੀ ਲਿਖੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਕੰਮ ਕਰਨ, ਪਰ ਜਿਨ੍ਹਾਂ ਦੇ ਕੋਲ ਇਹ ਕੰਮ ਕਰਦੇ ਨੇ ਉਹਨਾਂ ਦੇ ਕੋਲ ਇਹਨਾਂ ਦੇ ਆਧਾਰ ਕਾਰਡ, ਇਹਨਾਂ ਦਾ ਨਾਮ ਸਾਰਾ ਉਹ ਹੋਣਾ ਚਾਹੀਦਾ ਹੈ, ਤਾਂ ਹੀ ਮਤਲਬ ਜਿਹੜਾ ਹੈ ਇਹ ਲੋਕ ਵਧੀਆ ਤਰੀਕੇ ਨਾਲ। ਦੇਖੋ, ਕੱਲ੍ਹ ਨੂੰ ਕੋਈ ਗੁਨਾਹ ਹੋ ਜਾਂਦਾ ਹੈ, ਕੱਲ੍ਹ ਨੂੰ ਕੋਈ ਵਾਰਦਾਤ ਹੋ ਜਾਂਦੀ ਹੈ ਤੇ ਇਹਨਾਂ ਲੋਕਾਂ ਦਾ ਥਹੁ ਪਤਾ ਕਿਸੇ ਦੇ ਕੋਲ ਨਹੀਂ ਹੈ, ਫਿਰ ਦੱਸੋ ਉਸ ਦਾ ਕੌਣ ਜ਼ਿੰਮੇਵਾਰ ਹੋਏਗਾ? ਸੋ ਇਸ ਕਰਕੇ ਕਿਤੇ ਨਾ ਕਿਤੇ ਪ੍ਰਵਾਸੀਆਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਵੱਧਦੀਆਂ ਨਹੀਂ, ਬਲਕਿ ਆਪਣੀਆਂ ਮੁਸ਼ਕਲਾਂ ਉਹ ਆਪ ਵਧਾਉਂਦੇ ਨੇ। ਦੇਖੋ, ਪੰਜਾਬ ਦੇ ਵਿੱਚ ਅੱਜ ਪੂਰੇ ਮਤਲਬ ਏਰੀਏ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਪ੍ਰਵਾਸੀ ਫੈਲੇ ਹੋਏ ਨੇ। ਇਹਨਾਂ ਦਾ ਪਰਿਵਾਰ, ਇਹਨਾਂ ਦੇ ਬੱਚੇ, ਛੋਟੇ-ਛੋਟੇ ਬੱਚੇ ਉਹ ਕੰਮ ਕਰਦੇ ਨੇ, ਘਰ ਵਾਲੀਆਂ ਘਰਾਂ 'ਚ ਜਾ ਜਾ ਕੇ ਕੰਮ ਕਰਦੀਆਂ ਨੇ, ਆਪ ਮਿਹਨਤ ਮਜ਼ਦੂਰੀ ਕਰਦੇ ਨੇ। ਔਰ ਜੇਕਰ ਇਹਨਾਂ ਦੀ ਬੋਲ ਬਾਣੀ ਗਲਤ ਹੈ ਤੇ ਤੁਸੀਂ ਦੱਸੋ ਕਿ ਇਹਨਾਂ ਨੂੰ ਕੌਣ ਰਿਸਪੈਕਟ ਦੇਵੇਗਾ? ਕਿਉਂਕਿ ਪੰਜਾਬ ਦੀ ਧਰਤੀ ਹੈ, ਪੰਜਾਬ ਦੇ ਵਿੱਚ ਸ਼ਰੇਆਮ ਤਾਂ ਕੋਈ ਸਿਗਰਟਾਂ ਬੀੜੀਆਂ ਪੀ ਨਹੀਂ ਸਕਦਾ, ਕਿਉਂਕਿ ਸਾਡੇ ਪੰਜਾਬ ਦੀ ਇੱਕ ਮਤਲਬ ਕਹਿ ਸਕਦੇ ਹਾਂ ਕਿ ਰਵਾਇਤ ਹੈ ਕਿ ਬੀੜੀ ਸਿਗਰਟ ਦੇ ਖੋਖੇ ਵੀ ਇਹਨਾਂ ਲੋਕਾਂ ਦੇ ਜਿਹੜੇ ਨੇ ਉਹ ਹੈ। ਹਾਲਾਂਕਿ ਬਹੁਤ ਸਾਰੀਆਂ ਸੰਸਥਾਵਾਂ ਨੇ ਇਹਨਾਂ ਨੂੰ ਚੁਕਾਉਣ ਦੀ ਕੋਸ਼ਿਸ਼ ਵੀ ਕੀਤੀ ਹੈ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਨਜ਼ਰ ਆਉਂਦੇ ਨੇ। ਸੋ ਇਸ ਕਰਕੇ ਪੰਜਾਬੀਆਂ ਨੂੰ ਚਾਹੀਦਾ ਹੈ ਕਿ ਇਹਨਾਂ ਦੇ ਨਾਲ ਬਿਲਕੁਲ ਬੈਠ ਕੇ ਗੱਲ ਕੀਤੀ ਜਾਵੇ ਕਿ ਤੁਹਾਨੂੰ ਪੰਜਾਬ ਦੇ ਵਿੱਚ ਰੁਜ਼ਗਾਰ ਮਿਲਿਆ। ਅੱਜ ਦੇ ਦੌਰ ਦੇ ਵਿੱਚ ਜਿਸ ਨੂੰ ਰੁਜ਼ਗਾਰ ਮਿਲਦਾ ਹੈ, ਉਸ ਨੂੰ ਪੂਰੀ ਜ਼ਿੰਦਗੀ ਵਾਸਤੇ ਉਸ ਦਾ ਅਹਿਸਾਨਮੰਦ ਹੋਣਾ ਚਾਹੀਦਾ ਹੈ। ਲੇਕਿਨ ਇਹ ਲੋਕ ਨੇ ਜਿਹੜੇ ਕਿ ਮਤਲਬ ਜਿਹੜੇ ਪੰਜਾਬ ਦਾ ਹੀ ਖਾਂਦੇ ਨੇ ਔਰ ਪੰਜਾਬ ਦੇ ਉੱਪਰ ਹੀ ਕਿਤੇ ਨਾ ਕਿਤੇ ਇਹ ਲੋਕ ਵਰ੍ਹਦੇ ਨੇ ਔਰ ਸਿਗਰਟਾਂ ਦਾ ਔਰ ਪਤਾ ਨਹੀਂ ਕਿਹੜੇ ਕਿਹੜੇ ਤੰਬਾਕੂ ਜਰਦੇ ਲਾ ਲਾ ਕੇ ਇਹੋ ਜਿਹਾ ਥੁੱਕਦੇ ਨੇ ਕਿ ਨਾਲ ਬੈਠੇ ਲੋਕ ਜਿਹੜੇ ਨੇ ਉਹ ਵੀ ਮਤਲਬ ਜਿਹੜੇ ਆ ਇਹਨਾਂ ਤੋਂ ਪਰੇਸ਼ਾਨ ਹੋ ਜਾਂਦੇ ਨੇ। ਫਿਰ ਬਿਜ਼ਨਸ ਦੇਖ ਲਓ, ਜਿੰਨੇ ਵੀ ਅੱਜ ਖੋਖੇ ਰੇਹੜੀਆਂ ਤੁਸੀਂ ਦੇਖੋਗੇ, ਸਾਰੀਆਂ ਪ੍ਰਵਾਸੀਆਂ ਦੀਆਂ। ਲੋਕ ਸਮਾਨ ਲੈਂਦੇ ਐ, ਠੀਕ ਹੈ, ਭਾਈਚਾਰਕ ਵੀ ਹੋ ਸਕਦੀ, ਸਾਂਝ ਵੀ ਕਿਤੇ ਹੋ ਸਕਦੀ। ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਪ੍ਰਵਾਸੀ ਇੱਕੋ ਜਿਹੇ ਨੇ। ਬਹੁਤ ਸਾਰੇ ਪ੍ਰਵਾਸੀ ਨੇ ਜਿਨ੍ਹਾਂ ਦੇ ਨਾਲ ਲੋਕਾਂ ਦਾ ਸਹਿਚਾਰ ਬਹੁਤ ਵਧੀਆ ਹੈ। ਬਹੁਤ ਸਾਰੇ ਪ੍ਰਵਾਸੀ ਨੇ ਜਿਹੜੇ ਕਿ ਖੇਤੀ ਦੇ ਨਾਲ ਜੁੜੇ ਹੋਏ ਕਿਸਾਨ ਨੇ, ਉਹਨਾਂ ਦੇ ਕੋਲ 20-20, 30-30 ਸਾਲਾਂ ਤੋਂ ਕੰਮ ਕਰਦੇ ਨੇ, ਸਹਿਚਾਰ ਵੀ ਹੁੰਦਾ ਹੈ, ਵਿਸ਼ਵਾਸ ਵੀ ਹੁੰਦਾ ਹੈ। ਪਰ ਕਈ ਇਹੋ ਜਿਹੇ ਨੇ ਜਿਹੜੇ ਕਿ ਮਤਲਬ ਇਹਨਾਂ ਚੀਜ਼ਾਂ ਨੂੰ ਉਹ ਮਤਲਬ ਅਹਿਸਾਨ ਵਿੱਚ ਨਹੀਂ ਲੈਂਦੇ। ਇਹਨਾਂ ਚੀਜ਼ਾਂ ਦੇ ਵਿੱਚ ਕਿਤੇ ਨਾ ਕਿਤੇ ਉਹ ਪੈਸੇ ਵੱਲ ਜ਼ਿਆਦਾ ਤਵੱਜੋ ਦਿੰਦੇ ਨੇ।
ਔਰ ਹੁਣ ਇਸ ਪਿੰਡ ਵਾਸੀਆਂ ਨੇ ਮਤਲਬ ਜਿਹੜਾ ਹੈ ਉਹ ਮਤਲਬ ਇਤਰਾਜ਼ ਜ਼ਾਹਰ ਕੀਤਾ ਹੈ ਕਿ ਉਹਨਾਂ ਨੂੰ ਹਫ਼ਤਾ ਦਿੱਤਾ ਹੈ। ਹੁਣ ਦੇਖਦੇ ਹਾਂ ਕਿ ਪ੍ਰਸ਼ਾਸਨ, ਕਿਉਂਕਿ ਪ੍ਰਸ਼ਾਸਨ ਨੇ ਉੱਧਰ ਕਹਿ ਦਿੱਤਾ, ਪੁਲਿਸ ਆਫੀਸਰ ਨੇ, ਕਿ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ। ਜੇ ਆਪਾਂ ਇਸ ਏਰੀਏ ਦੇ ਆਪਾਂ MLA ਸਾਹਿਬ ਦੀ ਗੱਲ ਕਰ ਲਈਏ, ਕਿਉਂਕਿ ਮਤਲਬ ਜਿਹੜੇ MLA Bassi Pathana ਤੋਂ ਵਿਧਾਇਕ ਨੇ ਰੁਪਿੰਦਰ ਸਿੰਘ ਹੈਪੀ ਜੀ, ਉਹਨਾਂ ਨੇ ਵੀ ਆਪਣੇ ਹਲਕੇ ਦੇ ਵਿੱਚ ਅਜਿਹੀ ਕਿਸੇ ਵੀ ਘਟਨਾ ਬਾਰੇ ਕੋਈ ਜਾਣਕਾਰੀ ਨਹੀਂ ਹੈ, ਇਹ ਕਿਹਾ ਉਹਨਾਂ ਨੇ। ਕਹਿੰਦੇ ਬਾਕੀ ਜਦੋਂ ਕੋਈ ਗੱਲ ਹੋਏਗੀ ਤਾਂ ਅਸੀਂ ਜ਼ਰੂਰ ਇਸ ਤੇ ਵਿਚਾਰ ਕਰਾਂਗੇ। ਹੁਣ ਸਵਾਲ ਇੱਥੇ ਪੈਦਾ ਹੁੰਦਾ ਹੈ ਕਿ ਇਹ ਵਾਕਈ ਬਹੁਤ ਗੰਭੀਰ ਮੁੱਦਾ ਹੈ ਔਰ ਪ੍ਰਵਾਸੀ ਜਿਹੜੇ ਨੇ ਉਹ ਬਕਾਇਦਾ ਤੌਰ ਤੇ ਮਨਮਰਜ਼ੀਆਂ ਵੀ ਕਰਦੇ ਨੇ ਔਰ ਕਈ ਲੋਕ ਸਹਿਚਾਰ ਵੀ ਉਹਨਾਂ ਦਾ ਵਧੀਆ ਹੈ, ਜਿਸ ਦੇ ਨਾਲ ਉਹ ਮਿਲਦੇ ਵਰਤਦੇ ਨੇ। ਹੁਣ ਦੇਖਦੇ ਹਾਂ ਜੀ ਕਿ ਮਤਲਬ ਪੂਰੀ ਜਾਣਕਾਰੀ ਕੀ ਹੈ, ਕੀ ਨਹੀਂ ਹੈ, ਔਰ ਕੀ ਪੁਲਿਸ ਤੱਕ ਇਹ ਖਬਰ ਪਹੁੰਚੇਗੀ, ਪੁਲਿਸ ਤੱਕ ਉਹਨਾਂ ਦਾ ਜੋ ਲਿਖਤੀ ਰੂਪ ਤੇ ਮਤਾ ਪਾਸ ਕੀਤਾ ਹੈ ਉਹ ਪਹੁੰਚੇਗਾ, ਤਾਂ ਉਸ ਤੋਂ ਬਾਅਦ ਕੀ ਕਾਰਵਾਈ ਕਰੇਗੀ ਪੁਲਿਸ ਔਰ ਪ੍ਰਸ਼ਾਸਨ ਕੀ ਕਾਰਵਾਈ ਕਰੇਗਾ, ਇਸ ਤੇ ਰਹੇਗੀ ਨਜ਼ਰ। ਜੁੜੇ ਰਹੋ POSU-NAMA ਚੈਨਲ ਦੇ ਨਾਲ।